ਪੱਤਰਕਾਰ, ਫੋਟੋਗ੍ਰਾਫਰ, ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਸਤਿਕਾਰਯੋਗ ਸੱਜਣਾਂ ਦਾ, ਜਿਹੜੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਪਹੁੰਚ ਕੇ ਭਾਰਤੀ ਜਨਤਾ ਪਾਰਟੀ punjab ਦੇ ਐਸਸੀ ਵਿੰਗ punjab ਦੇ ਪ੍ਰਧਾਨ, ਵਾਈਸ ਪ੍ਰਧਾਨ ਕੈਂਥ ਸਾਹਿਬ ਪਰਮਜੀਤ ਸਿੰਘ ਜੀ ਕੈਂਥ, ਜੋ ਵਿਕਸਿਤ ਭਾਰਤ ਜੀ ਰਾਮ ਜੀ ਜਿਹੜੀ ਸਕੀਮ ਹੈ ਕੇਂਦਰ ਸਰਕਾਰ ਲੈ ਕੇ ਆਈ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਨਰੇਗਾ ਸੀ ਉਹਦੇ ਵਿੱਚ ਬਹੁਤ ਖਾਮੀਆਂ ਸੀ, ਗਰੀਬਾਂ ਦਾ ਪੈਸਾ ਮਰ ਰਿਹਾ ਸੀ, ਮਜ਼ਦੂਰਾਂ ਨੂੰ ਪੈਸੇ ਨਹੀਂ ਮਿਲ ਰਹੇ ਸੀ। ਔਰ ਉਹ ਜਿਹੜੀਆਂ ਖਾਮੀਆਂ ਨੂੰ ਦੂਰ ਕਰਕੇ ਨਵੀਂ ਜਿਹੜੀ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਲੈ ਕੇ ਆਂਦੀ ਹੈ, ਉਸ ਸੰਬੰਧ ਦੇ ਵਿੱਚ ਪੂਰੀ ਜਿਹੜੀ ਹੈਗੀ ਹੈ ਸਾਡੀ ਸਰਕਾਰ ਦਾ, modi ਸਰਕਾਰ ਦਾ ਵਿਜ਼ਨ ਹੈ, ਭਾਰਤੀ ਜਨਤਾ ਪਾਰਟੀ ਦਾ ਵਿਜ਼ਨ ਹੈ, ਉਹਦੇ ਬਾਰੇ ਦੇ ਵਿੱਚ ਪਰਮਜੀਤ ਸਿੰਘ ਜੀ ਕੈਂਥ ਤੁਹਾਨੂੰ ਸਾਰੇ ਨੂੰ ਵਿਸਥਾਰਪੂਰਵਕ ਉਹਦਾ ਜਿਹੜਾ ਹੈ ਦੱਸਣ। ਮੈਂ ਬੇਨਤੀ ਕਰਦਾ ਕੈਂਥ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੋ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਸਰੂਪ ਚੰਦ ਜੀ ਸਿੰਗਲਾ, ਉਹਨਾਂ ਦੇ ਨਾਲ ਹੋਰ ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਨੇ ਉਹ ਮੌਜੂਦ ਨੇ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਅੱਜ ਜੋ ਅਸੀਂ Bathinda ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, punjab ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਜੋ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਨਵਾਂ ਜਿਹੜਾ ਕਾਨੂੰਨ ਹੈ ਵਿਕਸਿਤ ਭਾਰਤ ਆਜੀਵਿਕਾ ਰੁਜ਼ਗਾਰ ਮਿਸ਼ਨ ਹੈ ਜਿਹੜਾ ਗ੍ਰਾਮੀਣ, ਉਸ ਦੇ ਰਿਲੇਟਿਡ punjab ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਨੇ ਉਹ ਪੈਦਾ ਕੀਤੇ ਗਏ ਨੇ ਔਰ ਰਾਜਨੀਤਿਕ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ। ਜਦੋਂ ਵਿਕਸਿਤ ਭਾਰਤ ਦੀ ਕੋਈ ਗੱਲ ਹੁੰਦੀ ਹੈ ਤਾਂ ਉਸ ਦਾ ਵਿਰੋਧ ਕਰਨ ਦਾ ਉਹਨਾਂ ਨੇ ਮਨ ਬਣਾਇਆ ਹੋਇਆ ਹੈ ਔਰ ਅਸੀਂ ਉਸ ਦੇ ਪ੍ਰਤੀ ਜੋ ਲੋਕਾਂ ਦੇ ਵਿੱਚ ਭਰਮ ਭੁਲੇਖੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਲਗਾਤਾਰ ਆਪਣੇ ਜਿਹੜੇ ਮਨਸੂਬੇ ਨੇ ਅਸੀਂ ਉਹਨਾਂ ਦੇ ਉਹ ਕਾਮਯਾਬ ਨਹੀਂ ਹੋਣ ਦਿਆਂਗੇ। manrega ਜਿਹੜੀ ਹੈ ਉਹ ਦਿਹਾਤ ਦੇ ਜਿਹੜੇ ਪਿੰਡ ਨੇ, ਲਗਭਗ ਆਪਣੇ 13,000 ਤੋਂ ਵੱਧ ਪਿੰਡ ਨੇ punjab ਦੇ ਵਿੱਚ, ਉਹਨਾਂ ਦੇ ਵਿੱਚ manrega ਜਿਹੜੀ ਹੈ ਉਹ ਸਕੀਮ ਨੂੰ ਲਾਗੂ ਕੀਤਾ ਗਿਆ ਸੀ। ਉਸ ਸਕੀਮ ਦੇ ਵਿੱਚ ਜਿਹੜੀਆਂ ਅਸੀਂ ਪਿਛਲੇ ਸਮੇਂ ਦੌਰਾਨ ਜਦੋਂ ਇਹਨਾਂ ਦੀ ਘੋਖ ਪੜਤਾਲ ਕੀਤੀ ਜਾਂ manrega ਦੇ ਨਾਲ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਸ਼ਿਕਾਇਤਾਂ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਕਿ ਉਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਬੇਨਿਯਮੀਆਂ ਪਾਈਆਂ ਗਈਆਂ।
ਜਿਹੜੇ ਘੁਟਾਲੇ ਨੇ ਉਹ ਸਾਹਮਣੇ ਆਏ ਨੇ ਔਰ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਨੇ ਪਿਛਲੇ ਦਿਨੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ। ਉਸ ਸੈਸ਼ਨ ਦੇ ਵਿੱਚ ਜੋ manrega ਨੂੰ ਰਿਪਲੇਸ ਕਰਕੇ ਵਿਕਸਿਤ ਭਾਰਤ ਰੋਜ਼ਗਾਰ ਆਜੀਵਿਕਾ ਗ੍ਰਾਮੀਣ 2025 ਐਕਟ ਹੈ ਜਿਹੜਾ ਜੀ ਰਾਮ ਜੀ ਜੀ ਦੇ ਤਹਿਤ ਜ਼ਿਆਦਾ ਪਪੂਲਰ ਹੋਇਆ, ਉਸ ਦਾ ਵਿਰੋਧ ਕੀਤਾ ਹੈ। ਲੇਕਿਨ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਗਰੰਟੀ ਰੋਜ਼ਗਾਰ ਦੀ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ manrega ਮਜ਼ਦੂਰ ਨੇ, ਉਹਨਾਂ ਨੂੰ ਕਿਉਂ ਨਹੀਂ ਦਿੱਤਾ ਰੋਜ਼ਗਾਰ ਦਿੱਤਾ? ਔਰ ਰੋਜ਼ਗਾਰ ਨਹੀਂ ਦਿੱਤਾ ਤਾਂ ਫਿਰ ਤੁਸੀਂ ਉਹਨਾਂ ਨੂੰ ਮਹਿੰਗਾਈ ਭੱਤਾ, ਗੁਜ਼ਾਰੇ ਦਾ ਜਿਹੜਾ ਭੱਤਾ ਜੋ ਐਕਟ ਵਿੱਚ ਲਿਖਿਆ ਹੈ, ਉਸ ਐਕਟ ਦੇ ਵਿੱਚ ਦੇਣਾ ਚਾਹੀਦਾ ਸੀਗਾ, ਲੇਕਿਨ ਉਹ ਨਹੀਂ ਦਿੱਤਾ। ਔਰ ਪਿਛਲੇ ਸਮੇਂ ਦੌਰਾਨ ਜਿਹੜੀਆਂ ਬੇਨਿਯਮੀਆਂ ਪਾਈਆਂ ਗਈਆਂ, ਸੋਸ਼ਲ ਆਡਿਟ ਜਿਹੜਾ ਕਰਨਾ ਸੀਗਾ ਉਹ ਸੋਸ਼ਲ ਆਡਿਟ ਨਹੀਂ ਕੀਤਾ। ਉਹਦੇ ਵਿੱਚ ਜਿੰਨਾ ਸੋਸ਼ਲ ਆਡਿਟ ਕੀਤਾ ਗਿਆ, ਉਹਦੇ ਵਿੱਚ 3000 ਤੋਂ ਵੱਧ ਪਿੰਡਾਂ ਦੇ ਵਿੱਚ ਬੇਨਿਯਮੀਆਂ ਪਾਈਆਂ ਗਈਆਂ ਕਿ ਰੁਜ਼ਗਾਰ ਨਹੀਂ ਦਿੱਤਾ। ਉਹਦੇ ਵਿੱਚ ਇਹਨਾਂ ਦੇ ਜਿਹੜੇ ਵਿਧਾਇਕ ਨੇ, ਇਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਸਪਸ਼ਟ ਜਿਹੜੀ ਹੈ ਉਹ ਨਜ਼ਰ ਆਈ। ਔਰ ਜਦੋਂ ਤੁਸੀਂ ਇਸ ਤਰ੍ਹਾਂ ਦੇ punjab ਦੇ ਵਿੱਚ ਜੋ manrega ਦੇ ਤਹਿਤ ਕੰਮ ਦੇਣਾ ਚਾਹੀਦਾ ਸੀਗਾ ਉਹ ਕੰਮ ਨਹੀਂ ਦਿੱਤਾ, ਜੇ ਕੰਮ ਦਿੱਤਾ ਤਾਂ ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਬੇਨਿਯਮੀਆਂ ਪਾਈਆਂ ਗਈਆਂ ਔਰ ਉਹਨਾਂ ਦੇ ਬਾਰੇ ਇਹਨਾਂ ਨੇ ਕੋਈ ਸਮਾਂਬੱਧ ਜਿਹੜੀ ਆ ਉਹ ਜਾਂਚ ਨਹੀਂ ਕਰਾ ਰਹੇ ਔਰ ਉਸ ਬਾਰੇ ਦੇ ਵਿੱਚ ਚੁੱਪ ਨੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੌਨ ਧਾਰ ਲਿਆ ਔਰ ਸਿਰਫ ਤੇ ਸਿਰਫ ਜੋ ਨਵਾਂ ਰਿਪਲੇਸ ਹੋ ਕੇ ਐਕਟ ਬਣਿਆ ਉਸ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਪਿੰਡਾਂ ਦੇ ਵਿੱਚ ਇਹਨਾਂ ਨੇ ਜਿਹੜਾ ਪੰਚਾਇਤਾਂ ਨੂੰ ਕੇਂਦਰ ਸਰਕਾਰ ਵੱਲੋਂ ਆਤਮ ਨਿਰਭਰ ਬਣਾਉਣ ਦੇ ਲਈ ਲਗਭਗ 325 ਕਰੋੜ ਰੁਪਏ ਤੋਂ ਵੱਧ ਕੇਂਦਰ ਸਰਕਾਰ ਦੀ ਕਿਸ਼ਤ ਆਈ ਸੀ ਪਿਛਲੇ ਮਹੀਨੇ, ਉਸ ਕਿਸ਼ਤ ਨੂੰ ਇਹ ਦਿਖਾਇਆ ਗਿਆ ਜੋ ਆਪਣੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਜੀ ਚੀਮਾ ਕਹਿੰਦੇ ਕਿ ਇਹ ਸਾਡੇ ਵੱਲੋਂ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਦਾ ਜਿਹੜਾ ਇਜਲਾਸ ਸੱਦ ਕੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਕੇ ਦੇਗੀ। ਲੇਕਿਨ ਉਹ 325 ਕਰੋੜ ਰੁਪਏ ਦਾ ਫੰਡ ਵੀ ਪੰਚਾਇਤਾਂ ਲਈ ਆਇਆ, ਉਹ ਆਪਣਾ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਪਿੰਡਾਂ ਦੇ ਵਿੱਚ ਉਸ ਫੰਡ ਦੀ ਵਰਤੋਂ ਕਰਨ ਦੇ ਨਾਲ ਉਹਨਾਂ ਨੇ ਇਹ ਗੱਲ ਕਿਹਾ ਕਿ ਤੁਸੀਂ ਕੇਂਦਰ ਸਰਕਾਰ ਦੀ ਜਿਹੜੀ ਸਕੀਮ ਹੈ ਜੀ ਰਾਮ ਜੀ, ਉਹਦੀ ਮੁਖਾਲਫਤ ਕਰੋ। ਤੁਹਾਡੇ ਵੀ ਇੱਕ ਪਿੰਡ ਹੈ ਉਰੇ, ਉਹਦੇ ਵਿੱਚ ਵੱਲੋਂ ਪਿੰਡ ਹੈ ਮੇਰੇ ਖਿਆਲ, ਉਸ ਦੇ ਵਿੱਚ ਕੋਈ ਮਤਾ ਵਗੈਰਾ ਪਾਇਆ, ਉੱਥੇ ਪ੍ਰੈਜ਼ੈਂਸ ਰਹੀ ਡਿਪਟੀ ਕਮਿਸ਼ਨਰ ਦੀ ਕਿ ਉਹ ਸਰਕਾਰੀ ਮਸ਼ੀਨਰੀ ਦਾ ਵੀ ਉਹ ਦੁਰਉਪਯੋਗ ਕਰ ਰਹੇ ਨੇ। ਲੇਕਿਨ ਪਾਰਟੀ ਜਿਹੜੀ ਹੈ ਇਸ ਦੀ ਉਹ ਨਿੰਦਾ ਕਰਦੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਭਗਵੰਤ ਸਿੰਘ ਜੀ ਮਾਨ ਸਮਾਂਬੱਧ ਉਹਦੀ ਜਾਂਚ ਕਰਾਉਣ। ਪਿੰਡਾਂ ਦੇ ਵਿੱਚ ਜਿੱਥੇ manrega ਦਾ ਕੰਮ ਕੀਤਾ ਗਿਆ, ਉਸ manrega ਦੇ ਕੰਮ ਦਾ ਜਿਹੜਾ ਮੁਲਾਂਕਣ ਕਰਨ, ਉਹਦੀ ਇਨਵੈਸਟੀਗੇਸ਼ਨ ਕਰਾਉਣ, ਉਹਦੀ ਜਾਂਚ ਪੜਤਾਲ ਕਰਾਉਣ ਔਰ ਜਿਹੜੇ ਇਹਨਾਂ ਦੇ ਵਿਧਾਇਕ ਨੇ ਜਾਂ ਐਮਪੀ ਦੀ ਸ਼ਹਿ ਦੇ ਉੱਤੇ ਪੰਚਾਇਤਾਂ ਨੇ ਗਬਨ ਕੀਤੇ ਨੇ, ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ, ਉਹਨਾਂ ਦੇ ਖਿਲਾਫ ਜਿਹੜੀ ਹੈ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ 89 ਹੈ, ਜਿਹੜਾ ਅਨੁਸੂਚਿਤ ਜਾਤੀ ਅਤਿਆਚਾਰ ਰੋਕੂ ਐਕਟ ਦੇ ਵਿੱਚ ਕਲੌਜ਼ ਹੈ, ਉਸ ਕਲੌਜ਼ ਦੇ ਅਧੀਨ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਜੋ manrega ਐਕਟ ਦੀ ਆਰਟੀਕਲ 25 ਹੈ, ਉਹ ਕਹਿੰਦਾ ਕਿ ਅਗਰ ਤੁਸੀਂ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਧੋਖਾਧੜੀ ਕਰਦੇ ਹੋ, ਇਹਨਾਂ ਦੇ ਨਾਲ ਠੱਗੀ ਮਾਰਦੇ ਹੋ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਤੱਕ ਤੁਸੀਂ ਸਾਡੇ ਸਾਰੇ ਦੇਖ ਰਹੇ ਹੋ ਕਿ ਅੱਜ 4 ਸਾਲ ਹੋਣ ਵਾਲੇ ਨੇ, ਮਾਰਚ ਵਿੱਚ ਭਗਵੰਤ ਮਾਨ ਦੀ ਸਰਕਾਰ ਨੂੰ 4 ਸਾਲ ਹੋ ਜਾਣਗੇ। 4 ਸਾਲਾਂ 'ਚ ਤੁਸੀਂ ਦੇਖ ਲਓ ਕਿ ਇਹਨਾਂ ਨੇ ਕੋਈ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਂਚ ਪੜਤਾਲ ਕਰਾਈ ਗਈ ਹੋਵੇ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਇਹਨਾਂ ਨੇ ਉਹਨਾਂ ਦੀ ਜਿਹੜੀ ਹੈ ਮਾਲੀ ਸਹਾਇਤਾ ਕੀਤੀ ਹੋਵੇ। ਜਦੋਂ ਬੇਰੁਜ਼ਗਾਰੀ ਭੱਤਾ ਦੇਣਾ, 100 ਦਿਨ ਦਾ ਰੁਜ਼ਗਾਰ ਤੁਸੀਂ ਨਹੀਂ ਦਿੱਤਾ, ਬੇਰੁਜ਼ਗਾਰੀ ਭੱਤਾ ਤੁਸੀਂ ਨਹੀਂ ਦਿੱਤਾ, ਉਲਟਾ ਜਿਹੜੇ ਫੰਡ ਕੇਂਦਰ ਸਰਕਾਰ ਵੱਲੋਂ manrega ਦੇ ਤਹਿਤ ਆਏ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਤੁਸੀਂ ਗਬਨ ਕੀਤਾ। ਤੁਸੀਂ ਯਾਦ ਹੋਊਗਾ ਕਿ ਪਿੱਛੇ ਜੇ ਕੁਝ ਸਮੇਂ ਦੌਰਾਨ ਜਿਹੜੇ ਵਿਧਾਇਕ ਨੇ ਉਹ ਫੜੇ ਵੀ ਗਏ ਕਿ ਤੂੰ ਜੇ ਪਿੰਡ ਦਾ ਕੰਮ ਕਰਾਉਣਾ ਤਾਂ ਸਾਨੂੰ ਪੈਸੇ ਦਿਓ, ਤਾਂ ਤੁਹਾਨੂੰ ਇੰਨਾ ਫੰਡ ਅਲਾਟ ਕਰ ਦਿੱਤਾ ਜਾਏਗਾ, ਲੇਕਿਨ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਭਾਰਤੀ ਜਨਤਾ ਪਾਰਟੀ ਇਹ ਗੱਲ ਚਾਹੁੰਦੀ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਮੋਹਰਾ ਉਹ ਲੋਕਾਂ ਦੇ ਸਾਹਮਣੇ ਆ ਗਿਆ। ਇਸ ਸਕੀਮ ਦੇ ਵਿੱਚ ਲਗਭਗ 43% ਔਰਤਾਂ ਦੀ ਹਿੱਸੇਦਾਰੀ ਰਹਿੰਦੀ ਹੈ ਜੋ manrega ਹੈ, ਇਸ manrega ਦੇ ਵਿੱਚ। ਔਰ ਪਿੰਡਾਂ ਦੇ ਵਿੱਚ, ਸਾਡੇ ਦਿਹਾਤ ਦੇ ਵਿੱਚ ਲਗਭਗ 62% ਤੋਂ ਵੱਧ ਦੀ ਪਾਪੂਲੇਸ਼ਨ ਹੈ ਸਾਡੇ punjab ਦੇ ਵਿੱਚ। ਔਰ ਉਹਨਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਉਹਨਾਂ ਨੂੰ ਖੜੋਤ ਲੈ ਕੇ ਆਉਣ ਦੇ ਲਈ ਇਹ ਜਿਹੜੀ ਹੈ ਸਰਕਾਰ, ਆਖਰੀ ਸਾਲ ਰਹਿ ਗਿਆ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣ 'ਚ, ਉਹਦੇ ਲਈ ਇਸ ਤਰ੍ਹਾਂ ਦੇ ਇਹ ਹੱਥਕੰਡੇ ਅਪਣਾਏ ਜਾ ਰਹੇ ਨੇ। ਸਰਦਾਰ ਭਗਵੰਤ ਸਿੰਘ ਜੀ ਮਾਨ, ਹਰਪਾਲ ਸਿੰਘ ਜੀ ਚੀਮਾ ਜੋ ਫਾਈਨਾਂਸ ਮਿਨਿਸਟਰ ਨੇ, ਉਹ ਊਲ ਫਜ਼ੂਲ ਜਿਹੜੇ ਦੋਸ਼ ਲਾ ਕੇ ਪੈਸੇ ਦਾ ਜਿਹੜਾ ਗਬਨ ਹੈ, ਉਹ ਤੇ ਉਹਨੂੰ ਪਰਦਾ ਪਾਉਣਾ ਚਾਹੁੰਦੇ ਨੇ। ਅਸੀਂ ਇਸ ਗੱਲ ਦੀ ਜਿਹੜੀ ਨਿੰਦਾ ਕਰਦੇ ਹਾਂ ਔਰ ਇਸ ਸਬੰਧ ਵਿੱਚ ਹੀ ਅਸੀਂ ਜਿਹੜੀ ਹੈ ਤੁਹਾਡੇ ਸਾਹਮਣੇ ਜਿਹੜੀ ਹੈ ਅਸੀਂ ਪ੍ਰੈਸ ਕਾਨਫਰੰਸ ਦੇ ਲਈ ਤੁਹਾਨੂੰ ਅਸੀਂ ਸੱਦਾ ਦਿੱਤਾ ਔਰ ਤੁਸੀਂ ਸੱਦੇ ਤੇ ਸਾਡੇ ਆਏ, ਉਸ ਦੇ ਲਈ ਧੰਨਵਾਦ। ਔਰ ਇਸ ਦੇ ਨਾਲ ਅਸੀਂ ਜੋ ਭਾਰਤੀ ਜਨਤਾ ਪਾਰਟੀ ਹੈ, ਜੋ ਪਿਛਲੇ ਦਿਨੀ ਜੋ ਇਲੈਕਟ੍ਰੋਨਿਕ ਮੀਡੀਆ ਹੈ, ਪ੍ਰਿੰਟ ਮੀਡੀਆ ਹੈ, ਸੋਸ਼ਲ ਮੀਡੀਆ ਹੈ, ਉਹਨਾਂ ਨਾਲ ਜੁੜੇ ਜਿਹੜੇ ਪੱਤਰਕਾਰ ਨੇ, ਉਹਨਾਂ ਦੇ ਉੱਤੇ ਜਿਹੜਾ ਉਹ ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ, ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਜੇ punjab ਦੇ ਪੈਸੇ ਦਾ, punjab ਦੇ ਲੋਕਾਂ ਦਾ, punjab ਸਰਕਾਰ ਦਾ ਹੈਲੀਕਾਪਟਰ ਹੈ, ਉਹ ਹੈਲੀਕਾਪਟਰ punjab ਦੇ ਲੋਕਾਂ ਦੇ ਹਿੱਤ ਵਿੱਚ ਵਰਤਿਆ ਜਾਣਾ ਚਾਹੀਦਾ। ਲੇਕਿਨ ਉਹਨਾਂ ਨੇ ਆਪਣੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਕਹਿੰਦੇ ਸੀਗੇ ਕਿ ਮੈਂ ਵੈਗਨਾਰ ਗੱਡੀ ਵਿੱਚ ਘੁੰਮਾਂਗਾ, ਕੋਈ ਸਿਕਿਉਰਿਟੀ ਨਹੀਂ ਲਵਾਂਗਾ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਸਰਕਾਰੀ ਸਹੂਲਤ ਹੈ ਉਹ ਲੈਣ ਤੋਂ ਇਨਕਾਰ ਕਰਦਾ ਸੀ, ਲੇਕਿਨ ਅੱਜ ਉਹ 5 ਸਟਾਰ ਦੀਆਂ ਸਹੂਲਤਾਂ ਲੈ ਰਹੇ ਨੇ। ਸਰਕਾਰ ਦਾ ਸਰਕਾਰੀ ਹੈਲੀਕਾਪਟਰ ਹੈ, ਉਹਦਾ ਜਿਹੜਾ ਮਿਸਯੂਜ਼ ਕਰ ਰਹੇ ਨੇ। ਔਰ ਦੂਸਰਾ punjab ਦੇ ਜਿਹੜੇ ਸਰਮਾਏ ਹੈ, ਉਹ ਸਰਮਾਏ ਨੂੰ ਸੰਨ ਲਾਈ ਜਾ ਰਹੀ ਹੈ ਔਰ ਉਹ ਸਰਮਾਇਆ ਕੇਂਦਰ ਸਰਕਾਰ ਵੱਲੋਂ ਜਾਂ punjab ਦੇ ਰੈਵਨਿਊ ਦਾ ਜਿਹੜਾ ਆਂਦਾ ਹੈ, GST ਦਾ ਪੈਸਾ ਆਂਦਾ ਹੈ ਜਾਂ ਹੋਰ ਵਸੀਲਿਆਂ ਤੋਂ ਜਿਹੜੇ ਰੁਪਏ ਆਉਂਦੇ ਨੇ, ਉਸ ਨੂੰ ਬੁਰੇ ਤਰੀਕੇ ਨਾਲ ਜਿਹੜਾ ਪਾਰਟੀ ਜਿਹੜੀ ਹੈ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੀ ਹੈ। ਔਰ ਉਹਦੇ ਨਾਲ ਜਿਹੜੇ ਪੱਤਰਕਾਰ ਨੇ, ਆਮ ਜਨ ਸਧਾਰਨ ਲੋਕ ਨੇ, ਜਿਹੜੇ ਸਰਕਾਰ ਦੇ ਖਿਲਾਫ ਕਿਸੇ ਤਰ੍ਹਾਂ ਦੀ ਆਪਣੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ, ਜਿਹੜੀ ਉਹਨਾਂ ਦੀ ਆਵਾਜ਼ ਨੂੰ ਖਤਮ ਕਰਨ ਦੇ ਲਈ ਪੁਲਿਸ ਤੰਤਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਔਰ ਪੁਲਿਸ ਦਾ ਗਲਤ ਇਸਤੇਮਾਲ ਕਰਕੇ ਜਿਹੜੀਆਂ ਪੰਜਾਬੀਆਂ ਦੀ ਆਵਾਜ਼ ਇੱਦਾਂ ਬੁਲੰਦ ਜਿਹੜੀ ਹੈ ਆਵਾਜ਼ ਨੂੰ ਬੰਦ ਨਹੀਂ ਕੀਤਾ ਜਾ ਸਕਦਾ ਔਰ ਅਸੀਂ ਸਾਡੀ ਜਿਹੜੀ ਪਾਰਟੀ ਹੈ ਇਸ ਗੱਲ ਦੀ ਨਿੰਦਾ ਕਰਦੀ ਹੈ।
ਜਿਹੜੀ ਨਵੀਂ ਸਕੀਮ ਬਾਰੇ ਦੱਸਣਾ ਭੁੱਲ ਗਿਆ।
ਦੋਸ਼ ਹੈ ਆਪੋਜੀਸ਼ਨ ਪਾਰਟੀਆਂ ਦਾ ਵੀ ਪਹਿਲਾਂ 10% ਸਟੇਟਾਂ ਦਾ ਸੀ, 90% ਸੈਂਟਰ ਦਾ ਸੀ, ਹੁਣ 40% ਸਟੇਟਾਂ ਦਾ ਹੈ, ਤਾਂ ਸਟੇਟਾਂ ਤੇ ਕਿੰਨਾ ਬੋਝ ਵੱਧ ਜੂਗਾ?
ਦੇਖੋ, ਜਿਹੜਾ ਇਹ ਨਵੀਂ ਪਾਲਿਸੀ ਹੈ, 60% ਕੇਂਦਰ ਸਰਕਾਰ ਨੇ ਦੇਣਾ ਹੈ ਤੇ 40% ਸੂਬਾ ਸਰਕਾਰ ਨੇ ਦੇਣਾ ਹੈ। ਇਸ ਤਰ੍ਹਾਂ ਦਾ ਤਜਰਬਾ ਸ਼ਾਇਦ ਤੁਹਾਡੇ ਧਿਆਨ ਵਿੱਚ ਹੋਏਗਾ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਸਕੀਮ ਹੈ। ਉਸ ਸਕੀਮ ਦੇ ਵਿੱਚ ਪਹਿਲਾਂ ਜੋ ਰੇਸ਼ੋ ਤੁਸੀਂ ਦੱਸੀ ਹੈ 90-10 ਦੀ, ਇਸੇ ਤਰੀਕੇ ਨਾਲ 2017 ਤੱਕ ਹੁੰਦੀ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ। ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ 2020 ਦੇ ਵਿੱਚ 20 ਦੇ ਵਿੱਚ ਉਹ ਸਕੀਮ 60-40 ਦੀ ਰੇਸ਼ੋ ਨਾਲ ਲਾਗੂ ਹੋਈ, ਸਫਲਤਾਪੂਰਵਕ ਚੱਲ ਰਹੀ ਹੈ, ਕਿਉਂਕਿ ਸਰਕਾਰਾਂ ਦੀ ਜਿਹੜੀ ਰਿਸਪੌਂਸਿਬਿਲਟੀ ਤੇ ਅਕਾਊਂਟੇਬਿਲਟੀ ਫਿਕਸ ਹੁੰਦੀ ਹੈ ਔਰ ਇਹਦੇ ਨਾਲ ਸਰਕਾਰਾਂ ਦਾ ਹੀ ਪੈਸਾ, ਸਰਕਾਰਾਂ ਨੇ ਵੈਲਫੇਅਰ ਲਈ ਖਰਚ ਕਰਨਾ ਕਿ ਜਿਸ ਤਰੀਕੇ ਨਾਲ ਇਹ ਕਹਿ ਰਹੇ ਨੇ, ਕਿਉਂਕਿ ਸਰਕਾਰ ਇਹ ਗੱਲ ਹਮੇਸ਼ਾ ਦਾਅਵੇ ਕਰਦੀ ਹੈ ਕਿ ਸਰਕਾਰ ਦਾ ਜਿਹੜਾ ਖਜ਼ਾਨਾ ਉਹ ਖਾਲੀ ਨਹੀਂ। ਸਰਦਾਰ ਭਗਵੰਤ ਸਿੰਘ ਜੀ ਮਾਨ ਵੀ ਇਹ ਗੱਲ ਕਹਿੰਦੇ ਨੇ ਤੇ ਹਰਪਾਲ ਸਿੰਘ ਜੀ ਚੀਮਾ ਵੀ ਇਹ ਗੱਲ ਕਹਿੰਦੇ ਨੇ। ਤਾਂ ਜਿਹੜੀ ਇਹ ਸਕੀਮ ਹੈ, ਪਹਿਲਾਂ ਜਿਹੜੀ ਸਕੀਮ ਚੱਲਦੀ ਸੀ ਉਹਦੇ ਨਾਲ ਮਿਲਦੀ ਜੁਲਦੀ ਇਹ ਸਕੀਮ ਹੈ manrega ਦੀ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਤੁਸੀਂ ਉਹਨੂੰ ਸਟੱਡੀ ਕਰ ਲਓ ਕਿ 60-40 ਦੀ ਰੇਸ਼ੋ ਹੈ ਔਰ ਸੇਮ ਉਸੇ ਪੈਟਰਨ ਦੇ ਉੱਤੇ ਇਹ ਜਿਹੜੀ ਸਕੀਮ ਹੈ 60-40 ਦੀ manrega ਦੇ ਵਿੱਚ ਲਾਗੂ ਕੀਤੀ ਗਈ ਹੈ। ਅਗਰ ਇਸ ਨੂੰ ਲਾਗੂ ਜਿਹੜੀ ਸਕੀਮ ਹੋਈ ਹੈ, ਜ਼ਿਆਦਾ ਮਸ਼ਹੂਰ ਜੀ ਰਾਮ ਜੀ ਨਾਲ ਮਸ਼ਹੂਰ ਹੋਈ ਹੈ, ਅਸਲ ਇਹਦਾ ਨਾਮ ਜਿਹੜਾ ਹੈ ਵਿਕਸਿਤ ਭਾਰਤ ਰੋਜ਼ਗਾਰ ਆਜੀਵਿਕਾ ਗ੍ਰਾਮੀਣ 2025 ਐਕਟ ਹੈ। ਅਗਰ ਟਾਈਮ ਟੂ ਟਾਈਮ ਸਰਕਾਰਾਂ ਜਿਹੜੀਆਂ ਉਹ ਤਬਦੀਲੀ ਕਰਦੀਆਂ ਰਹਿੰਦੀਆਂ ਨੇ, ਸਰਕਾਰਾਂ ਲੋਕਾਂ ਦੇ ਹਿੱਤ ਲਈ ਨੇ, ਸਰਕਾਰਾਂ ਲੋਕਾਂ ਦੀ ਬਿਹਤਰੀ ਲਈ ਨੇ ਔਰ ਇਹ ਜਿਹੜਾ ਐਕਟ ਬਣਿਆ ਇਹ ਲੋਕਾਂ ਦੀ ਬਿਹਤਰੀ ਲਈ ਬਣਿਆ ਔਰ ਇਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਨਹੀਂ ਹੈ।
ਕੈਂਥ ਸਾਹਿਬ, ਇਹ ਜਿਹੜੀ ਸਕੀਮ ਹੈ, ਜਿਹੜੇ ਲੋਕ ਇਹਦੇ ਬੈਨੀਫੀਸ਼ੀਅਰੀ ਨੇ, ਜਿਨ੍ਹਾਂ ਲੋਕਾਂ ਨੂੰ ਇਸ ਸਕੀਮ ਦਾ ਲਾਭ ਮਿਲਦਾ ਸੀ, ਉਹਦਾ ਨਾਮ ਬਦਲ ਕੇ ਜਿਹੜਾ ਹੈ ਉਹਨੂੰ ਬਦਲਣਾ ਪਿਆ।
ਜੀ।
ਦੂਜੀ ਗੱਲ ਹੈ, ਉਹੀ ਲੋਕ ਇਹਦਾ ਨਾਮ ਬਦਲਣ ਦਾ ਵਿਰੋਧ ਕਰੀ ਜਾਂਦੇ ਨੇ ਜੀ। ਤੁਹਾਨੂੰ ਲੱਗਦਾ ਰਾਜਨੀਤਿਕ ਤੌਰ ਤੇ ਤੁਹਾਨੂੰ ਫਾਇਦਾ ਮਿਲੂਗਾ?
ਦੇਖੋ, ਉਹਨਾਂ ਕੋਲ ਮੁੱਦਾ ਨਹੀਂ ਹੈ ਆਪੋਜੀਸ਼ਨ ਕੋਲ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ। ਜਦੋਂ ਕਿਸੇ ਪਾਰਟੀ ਕੋਲ ਕੋਈ ਮੁੱਦਾ ਨਹੀਂ ਹੁੰਦਾ ਤਾਂ ਇਸ ਤਰ੍ਹਾਂ ਦੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਵੀ ਕਲੌਜ਼ ਹੈ ਕਿ ਜਿੱਥੇ 6% ਬੈਨੀਫਿਟ ਮਿਲਦਾ ਸੀ ਉਹਦੀ ਜਗ੍ਹਾ ਤੇ 9% ਬੈਨੀਫਿਟ ਕਰ ਦਿੱਤਾ। ਜਿੱਥੇ 100 ਦਿਨ ਦੀ ਗਰੰਟੀ ਰੋਜ਼ਗਾਰ ਦੀ ਸੀ, ਉੱਥੇ 125 ਦਿਨ ਦੀ ਗਰੰਟੀ ਕਰ ਦਿੱਤੀ ਹੈ। ਇਸ ਦੇ ਵਿੱਚ ਪੰਜਾਬੀਆਂ ਨੂੰ ਇਸ ਦਾ ਫਾਇਦਾ ਹੋਏਗਾ, ਵਿਰੋਧੀਆਂ ਨੂੰ ਇਸ ਦਾ ਕੋਈ, ਜਿਹੜਾ ਉਹ ਕਾਮਾ ਰੌਲੀ ਪਾ ਰਹੇ ਨੇ, ਰੌਲਾ ਰੱਪਾ ਪਾ ਰਹੇ ਨੇ, ਇਹਦਾ ਕੋਈ ਫਾਇਦਾ ਨਹੀਂ ਹੋਏਗਾ।
punjab 'ਚ ਹਰ ਵਾਰ ਇਹ ਗੱਲ ਕਿਉਂ ਹੁੰਦੀ ਹੈ ਕਿ ਕੇਂਦਰ ਕੋਈ ਸਕੀਮ ਲੈ ਕੇ ਆਉਂਦੀ ਹੈ ਪਰ bjp ਉਹਨੂੰ ਲੋਕਾਂ ਨੂੰ ਸਮਝਾਉਣ ਦੇ ਵਿੱਚ ਅਸਫਲ ਸਾਬਤ ਹੋ ਜਾਂਦੀ ਹੈ, ਜਿਸ ਕਰਕੇ ਵਿਰੋਧ ਹੁੰਦਾ ਹੈ? ਕਾਰਨ ਕੀ ਹੈ ਇਹਦਾ?
ਦੇਖੋ, ਜਦੋਂ ਕਿਸੇ ਚੀਜ਼ ਦੀ ਪਰਸੈਪਸ਼ਨ ਬਣ ਜਾਏ, ਨੈਰੇਟਿਵ ਬਣਾਉਣਾ ਹੈ, punjab ਦੇ ਵਿੱਚ ਕੁਝ ਐਸੇ ਸੰਗਠਨ ਨੇ ਜੋ ਇਹਨਾਂ ਗੱਲਾਂ ਦਾ ਹਮੇਸ਼ਾ ਵਿਰੋਧ ਕਰਦੇ ਨੇ। ਜੋ ਪਿਛਲੇ ਸਮੇਂ ਦੌਰਾਨ ਤੁਸੀਂ ਦੇਖਿਆ ਕਿ ਚੰਡੀਗੜ੍ਹ ਦਾ ਮਸਲਾ ਸੀ ਤਾਂ ਚੰਡੀਗੜ੍ਹ ਦੇ ਉੱਤੇ ਕਿਹਾ ਗਿਆ ਕਿ ਚੰਡੀਗੜ੍ਹ ਦਾ ਅਧਿਕਾਰ ਹੁਣ ਖਤਮ ਹੋ ਜਾਏਗਾ। ਤੁਸੀਂ ਦੇਖਿਆ ਹੋਣਾ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਜਗ੍ਹਾ ਨਹੀਂ ਦਿੱਤੀ ਗਈ। ਯੂਨੀਵਰਸਿਟੀ ਦੇ ਵਿੱਚ ਜਿਹੜਾ ਇਲੈਕਸ਼ਨ ਸੀਗਾ ਉਹ ਇਲੈਕਸ਼ਨ ਵੀ ਸਿੰਡੀਕੇਟ ਦਾ ਹੋ ਰਿਹਾ। ਲੇਕਿਨ ਇਹ ਨੈਰੇਟਿਵ ਬਣਾਇਆ ਜਾਂਦਾ ਕਿ ਅਸੀਂ bjp ਦਾ ਵਿਰੋਧ ਕਰਨਾ। bjp ਦੇ ਜਿਹੜੇ ਪ੍ਰੋਗਰਾਮ ਨੇ ਵਿਕਸਿਤ ਭਾਰਤ ਦੇ ਜਿਹੜੇ ਪ੍ਰੋਗਰਾਮ ਨੇ, ਚਾਹੇ ਆਟਾ ਦਾਲ ਸਕੀਮ ਹੈ, ਸਵੱਛ ਭਾਰਤ ਹੈ, ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦੀ ਗੱਲ ਹੈ, ਜਾਂ ਹੁਣ ਜਿਹੜਾ ਨਵਾਂ ਐਕਟ ਆਇਆ ਉਹਦੇ ਵਿੱਚ ਲੋਕਾਂ ਨੂੰ ਸਟਰੋਂਗ ਕਰਨ ਦੀ, ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦੀ ਜਿਹੜੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਪਿਛਲੇ ਸਮੇਂ ਦੌਰਾਨ ਪੰਜਾਬ ਨੂੰ ਲੁੱਟਿਆ ਗਿਆ ਔਰ ਉਸ ਨੂੰ ਕੁੱਟਿਆ ਗਿਆ, ਲੇਕਿਨ bjp ਦੀਆਂ ਜਿੱਥੇ ਵੀ ਸਰਕਾਰਾਂ ਨੇ ਨਾ ਲੋਕਾਂ ਨੂੰ ਲੁੱਟਿਆ ਜਾਂਦਾ ਤੇ ਨਾ ਲੋਕਾਂ ਨੂੰ ਕੁੱਟਿਆ ਜਾਂਦਾ, ਲੇਕਿਨ ਉਹ ਆਪਣਾ ਵਿਕਸਿਤ ਭਾਰਤ ਦਾ ਏਜੰਡਾ ਲੈ ਕੇ ਅਸੀਂ ਦਿਨ ਪ੍ਰਤੀ ਦਿਨ ਵਧ ਰਹੇ ਹਾਂ। ਔਰ ਤੁਸੀਂ ਇਹ ਦੇਖੋ, ਅਗਰ ਭਾਰਤੀ ਜਨਤਾ ਪਾਰਟੀ ਦਾ ਇਹ ਲੋਕ ਵਿਰੋਧ ਕਰਦੇ ਸੀ, ਪਹਿਲਾਂ ਸਾਨੂੰ 6% ਵੋਟ ਸੀ, ਫਿਰ 9-8% ਹੋਇਆ, ਹੁਣ ਤੁਸੀਂ ਦੇਖੋ 18% ਵੋਟ ਹੈ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਆ ਉਹ ਸਰਕਾਰ ਵੀ ਬਣੇਗੀ ਇਹ। ਲੇਕਿਨ ਕੁਝ ਪਾਰਟੀਆਂ ਦਾ ਇੱਕ ਨੈਰੇਟਿਵ ਬਣਾ ਲਿਆ ਕਿ ਅਸੀਂ ਉਹਨਾਂ ਦਾ ਵਿਰੋਧ ਕਰਨਾ ਹੈ, ਉਹ ਵਿਰੋਧ ਕਰ ਰਹੇ ਨੇ, ਲੇਕਿਨ ਅਸੀਂ ਵਿਕਸਿਤ ਭਾਰਤ ਦੇ ਏਜੰਡੇ ਹੇਠ ਲੋਕਾਂ ਵਿੱਚ ਕੰਮ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ।
ਜਿਹੜਾ ਯੂਨੀਵਰਸਿਟੀ ਦਾ ਸੀਗਾ ਜੀ, ਉਹ ਜੇ ਵਿਰੋਧ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਸੀ ਕੇਂਦਰ ਸਰਕਾਰ ਨੇ ਵਾਪਸ ਲਿਆ ਗਿਆ, ਨਾ ਕਿ ਇਹ ਲਾਗੂ ਕੀਤਾ।
ਦੇਖੋ, ਵਾਪਸ ਤੁਸੀਂ ਸਿਆਣੇ ਕਿ ਸਰਕਾਰਾਂ ਦੇ ਜਿਹੜੇ ਕੰਮ ਹੁੰਦੇ ਨੇ ਉਹ ਰਾਤੋਂ ਰਾਤ ਨਹੀਂ ਹੁੰਦੇ ਫੈਸਲੇ ਕੋਈ ਕਿਸੇ ਤਰ੍ਹਾਂ ਦੇ। ਸਾਡੇ ਜੋ ਰੇਲਵੇ ਰਾਜ ਮੰਤਰੀ ਨੇ ਰਵਨੀਤ ਜੀ ਬਿੱਟੂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਇਹ ਜਿਹੜਾ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਕਰਾਉਣ ਦਾ ਪ੍ਰੋਸੈਸ ਹੈ, ਇਸ ਦੇ ਵਿੱਚ ਟਾਈਮ ਲੱਗਾ। In the mean time vice president ਦੀ ਜਿਹੜੀ ਇਲੈਕਸ਼ਨ ਸੀਗੀ, ਇਲੈਕਸ਼ਨ ਦੇ ਦੌਰਾਨ ਪਾਰਟੀਆਂ ਨੂੰ ਮੌਕਾ ਮਿਲ ਗਿਆ, ਤਾਂ ਜਦੋਂ ਉਹਨਾਂ ਨੇ ਆਪਣਾ ਕਾਰਜਭਾਰ ਸੰਭਾਲਿਆ ਵਾਈਸ ਪ੍ਰੈਜ਼ੀਡੈਂਟ ਜੀ ਨੇ, ਤਾਂ ਉਹ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ, ਅਨਾਉਂਸ ਹੋ ਗਈਆਂ ਡੇਟਾਂ ਵੀ ਅਨਾਉਂਸ ਹੋ ਗਈਆਂ। ਵਿਰੋਧੀ ਪਾਰਟੀਆਂ ਨੂੰ ਕ੍ਰੈਡਿਟ ਆਪਣੇ ਢੰਗ ਨਾਲ ਲੈਣਾ, ਉਹ ਲੈ ਰਹੇ ਨੇ ਤਾਂ, ਲੇਕਿਨ ਜੋ ਪਾਰਟੀ ਨੇ ਡਿਸੀਜਨ ਲੈਣਾ, ਕੋਈ ਵੀ ਫੈਸਲੇ ਲੈਣੇ ਆ ਪਾਰਟੀ ਨੇ, ਉਹਦੇ ਵਿੱਚ ਟਾਈਮ ਲੱਗਦਾ ਹੈ, ਰਾਤੋਂ ਰਾਤ ਕੋਈ ਨਹੀਂ, ਕਿਉਂਕਿ ਸਿਧਾਂਤਕ ਰੂਪ ਦੇ ਵਿੱਚ ਅਗਰ ਤੁਸੀਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਦਾ ਕਰਨਾ ਤਾਂ ਉਹਦਾ ਪ੍ਰੋਸੈਸ ਅਡਾਪਟ ਕਰਨਾ ਪਏਗਾ।
ਫੈਸਲਾ ਵਾਪਸ ਕਿਉਂ ਲੈਣਾ ਪਿਆ ਜੀ?
ਉਸ ਪ੍ਰੋਸੈਸ ਨੂੰ ਅਡਾਪਟ ਕਰਕੇ ਤੁਸੀਂ ਉਪ ਰਾਸ਼ਟਰਪਤੀ ਜੀ ਤੋਂ ਉਹਦੀ ਪ੍ਰਵਾਨਗੀ ਲੈਣੀ ਪਏਗੀ, ਤਾਂ ਜਾ ਕੇ ਇਹ ਪ੍ਰੋਸੈਸ ਪੂਰਾ ਹੋਏਗਾ।
ਬੀਐਮਬੀ ਦਾ ਸੀਗਾ, ਉਹਦਾ ਵੀ ਫੈਸਲਾ ਜਿਹੜਾ ਵਾਪਸ ਲੈਣਾ ਪਿਆ ਕਿਉਂਕਿ
ਕੈਂਥ ਸਾਹਿਬ, ਜੇ ਗੱਲ
ਕਿਸ ਦਾ?
ਉਹ ਜਿਹੜਾ ਬੀਐਮਬੀ ਦਾ ਸੀਗਾ, ਭਾਖੜਾ ਮੈਨੇਜਮੈਂਟ ਬੋਰਡ ਦਾ, ਉਹਦੇ 'ਚ ਵੀ ਜੇ ਦੇਖਿਆ ਜਾਏ ਪੰਜਾਬ ਦੀ ਹਿੱਸੇਦਾਰੀ ਉਹਦੇ 'ਚ ਵੀ ਘਟਾਈ ਗਈ ਸੀ ਕੇਂਦਰ ਸਰਕਾਰ ਨੇ।
ਜੀ, ਦੇਖੋ, ਸਮੇਂ-ਸਮੇਂ ਸਿਰ ਸਰਕਾਰਾਂ ਜਿਹੜੀਆਂ 1952 ਤੋਂ ਲੈ ਕੇ ਹੁਣ ਤੱਕ ਦਾ ਸਾਡਾ ਪੀਰੀਅਡ ਹੈ, ਉਸ ਦੇ ਵਿੱਚ ਸਮਾਂ ਆਉਣ ਤੇ ਚਾਹੇ ਸੈਂਟਰ ਹੈ ਚਾਹੇ ਸਟੇਟ ਹੈ, ਉਹ ਰਿਫਾਰਮਸ ਲੈ ਕੇ ਆਉਂਦੀਆਂ ਨੇ। ਰਿਫਾਰਮਸ ਜਿਹੜੇ ਹੁੰਦੇ ਨੇ ਉਹ ਲੋਕਾਂ ਦੇ ਹਿੱਤ ਵਿੱਚ ਹੁੰਦੇ ਨੇ। ਜਿਹਦੇ ਆਪਾਂ ਸੁਧਾਰ ਲੈ ਕੇ ਆਉਂਦੇ ਹਾਂ, ਸੁਧਾਰ ਲੋਕਾਂ ਦੇ ਹਿੱਤ ਵਿੱਚ ਲੈ ਕੇ ਆਉਂਦੇ ਹਾਂ। ਉਹ ਸੁਧਾਰਾਂ ਦੇ ਤਹਿਤ ਅਗਰ ਕੋਈ ਲੋਕਾਂ ਨੂੰ ਇਸ ਗੱਲ ਦੀ ਪਸੰਦ ਹੁੰਦੀ ਹੈ ਸਰਕਾਰ, ਤੁਸੀਂ ਇੱਕ ਗੱਲ ਦੇਖਿਆ ਹੋਣਾ, ਜਦੋਂ ਖੇਤੀ ਕਾਨੂੰਨ ਇਸ ਦੇਸ਼ ਵਿੱਚ ਲਾਗੂ ਕੀਤੇ, ਅਗਰ ਲੋਕਾਂ ਨੇ ਉਸ ਨੂੰ ਐਕਸੈਪਟ ਨਹੀਂ ਕੀਤਾ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਨਿਮਰਤਾ ਸਹਿਤ ਨਰਿੰਦਰ modi ਜੀ ਨੇ ਉਹਨਾਂ ਨੂੰ ਵਾਪਸ ਲਿਆ। ਲੇਕਿਨ ਅੱਜ ਉਸ ਦੇ ਤਹਿਤ ਹੀ ਉਹ ਪਾਰਟੀਆਂ, ਉਹ ਆਗੂ ਆਪਣੀ ਜਿੰਸ ਵੀ ਉੱਥੇ ਦੇ ਰਹੇ ਨੇ, ਸਭ ਕੁਝ ਕਰ ਰਹੇ ਨੇ, ਉਹਨੂੰ ਮੰਨ ਵੀ ਰਹੇ ਨੇ। ਉਹੀ ਟਰਾਲੀਆਂ ਦਾ ਵਿਰੋਧ ਕਰਦੇ ਸੀ, ਉਹ ਟਰਾਲੀਆਂ ਲੈ ਕੇ ਸਭ ਦੇ ਸਾਹਮਣੇ ਖੜੇ।
ਕਿਸਾਨ ਮੰਨਣ ਤੋਂ ਬਾਅਦ ਵਾਪਸ ਲਿਆ ਗਿਆ ਜੀ ਸਭ।
ਕੈਂਥ ਸਾਹਿਬ, ਜੇ ਗੱਲ ਕਰੀਏ ਇਸ ਸਕੀਮ ਤਹਿਤ ਮਜ਼ਦੂਰਾਂ ਨੂੰ ਹੁਣ ਕਿਸ ਤਰ੍ਹਾਂ ਦਾ ਕੰਮ ਮਿਲੇਗਾ?
ਦੇਖੋ,
ਕਿਉਂਕਿ ਇਸ ਤੇ ਵੀ ਕਾਫੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਆ।
ਜੋ ਵਿਕਸਿਤ ਭਾਰਤ ਦਾ ਏਜੰਡਾ ਹੈ ਕਿ ਤੁਸੀਂ ਸਕੂਲ ਦੇ ਲਈ ਆਪਣਾ ਕੰਮ ਕਰਨਾ ਹੈ, ਆਪਣਾ ਜਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਉਹਦੇ ਲਈ ਕੰਮ ਕਰਨਾ ਹੈ, ਜਾਂ ਤੁਹਾਨੂੰ ਜਿਹੜੇ ਸਰਕਾਰ ਦੇ ਕੰਮ ਨੇ ਜਿਨ੍ਹਾਂ ਦੇ ਵਿੱਚ ਹਿੱਸੇਦਾਰੀ ਨੂੰ ਵਧਾਇਆ ਗਿਆ ਔਰ ਲੋਕਾਂ ਦੀ ਇਹਦੇ ਵਿੱਚ ਹਿੱਸੇਦਾਰੀ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ ਔਰ ਉਹਦੇ ਵਿੱਚ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਦੇ ਹਿੱਤ ਸੁਰੱਖਿਅਤ ਨੇ, ਉਹਨਾਂ ਦੇ ਹਿੱਤਾਂ ਨੂੰ ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਜਿਹੜਾ ਉਹ ਕਮਜ਼ੋਰ ਨਹੀਂ ਕੀਤਾ ਗਿਆ। ਜੇ 100 ਦਿਨ ਦਾ ਰੁਜ਼ਗਾਰ ਸੀ ਤਾਂ 125 ਦਿਨ ਦਾ ਰੁਜ਼ਗਾਰ ਦਿੱਤਾ ਗਿਆ, ਤਾਂ ਲੋਕਾਂ ਨੂੰ ਉਹਨਾਂ ਨੂੰ ਆਰਥਿਕ ਲਾਭ ਇਸ ਦਾ ਮਿਲੇਗਾ।
ਕੈਂਥ ਸਾਹਿਬ, ਲਾਸਟ ਤੇ ਸੈਂਟਰ ਅਤੇ ਪੰਜਾਬ ਦੀ ਲੜਾਈ 'ਚ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਜੋ ਕੇਂਦਰ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਸਰਕਾਰ ਰਲ ਕੇ ਪੰਜਾਬ ਦੇ ਵਿਕਾਸ ਲਈ ਨਿਰੰਤਰ ਯਤਨਸ਼ੀਲ ਹੈ ਔਰ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਨਤੀਜੇ ਨਜ਼ਰ ਆਉਣਗੇ ਔਰ ਪਾਰਟੀ ਪਲੇਟਫਾਰਮ ਤੋਂ ਵੀ, ਸਰਕਾਰ ਦੇ ਆਪਣੇ ਪਲੇਟਫਾਰਮ ਤੋਂ ਵੀ ਪੰਜਾਬੀਆਂ ਦੇ ਹਿੱਤਾਂ ਦੀ ਰਖਵਾਲੀ ਕੀਤੀ ਜਾਏਗੀ ਔਰ ਉਹਨਾਂ ਦਾ ਜਿਹੜਾ ਪੈਸਾ ਹੈ, ਉਹਨਾਂ ਦੇ ਫੰਡ ਨੇ ਜਾਂ ਟੈਕਸ ਰਾਹੀਂ ਉਗਰਾਇਆ ਗਿਆ ਪੈਸਾ ਹੈ, ਉਹ ਪੰਜਾਬੀਆਂ ਦੇ ਹਿੱਤ ਵਿੱਚ ਵਰਤਿਆ ਜਾਏਗਾ, ਪੰਜਾਬੀਆਂ ਦੇ ਜਿਹੜੇ ਉਹਨਾਂ ਦਾ ਨੁਕਸਾਨ ਕਰਨ ਲਈ ਨਹੀਂ ਵਰਤਿਆ ਜਾਏਗਾ। ਜਿਵੇਂ ਪੰਜਾਬ ਦਾ ਜਿਹੜਾ ਪੈਸਾ ਜਦੋਂ ਗੁਜਰਾਤ ਦਾ ਇਲੈਕਸ਼ਨ ਹੁੰਦਾ ਤਾਂ ਆਮ ਆਦਮੀ ਪਾਰਟੀ ਉੱਥੇ ਜਾ ਕੇ ਖਰਚਦੀ ਹੈ, ਜੇ ਗੋਆ 'ਚ ਇਲੈਕਸ਼ਨ ਹੁੰਦਾ ਤਾਂ ਉੱਥੇ ਜਾ ਕੇ ਵਰਤਦੀ ਹੈ, ਜੇ ਹਰਿਆਣੇ 'ਚ ਹੁੰਦਾ ਤਾਂ ਉੱਥੇ ਵਰਤਦੀ ਹੈ। ਤੇ ਇਹ ਸਰਕਾਰਾਂ ਜਿਹੜੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਨੂੰ ਅੱਜ 4 ਲੱਖ ਕਰੋੜ ਦਾ ਕਰਜ਼ਾਈ ਕਰ ਦਿੱਤਾ ਹੈ। ਅਗਰ ਇਸ ਕਰਜ਼ੇ ਤੋਂ ਬਚਾਇਆ ਜਾ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਬਚਾ ਸਕਦੀ ਹੈ। ਹੋਰ ਕੋਈ ਪਾਰਟੀ ਕੋਲ ਨਾ ਕੋਈ ਏਜੰਡਾ ਹੈ, ਨਾ ਪਾਲਿਸੀ ਹੈ, ਨਾ ਹੀ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੈ।
ਨਵੰਬਰ ਮਹੀਨੇ ਦੀ ਪੈਨਸ਼ਨ, ਨਾ ਬੁਢਾਪਾ ਪੈਨਸ਼ਨ, ਨਾ ਅੰਗਹੀਨ ਪੈਨਸ਼ਨ ਪੰਜਾਬ ਸਰਕਾਰ ਨੇ ਦਿੱਤੀ ਹੈ। ਪੰਜਾਬ ਸਰਕਾਰ ਕਿਸੇ ਆਪਣੀ bjp party ਨੇ ਤੁਹਾਡੀ ਜਾਂ ਕਾਂਗਰਸ ਨੇ ਮੁੱਦਾ ਚੱਕਿਆ ਹੀ ਨਹੀਂ ਕਿ ਪੈਨਸ਼ਨ ਕਿਉਂ ਨਹੀਂ ਦਿੱਤੀ ਗਈ ਨਵੰਬਰ ਦੀ।
ਦੇਖੋ, ਜਦੋਂ ਪਬਲਿਕ ਨੇ ਇਸ ਗੱਲ ਦੀ ਰੋਹ ਜਾਗਦਾ ਹੈ, ਗੁੱਸਾ ਜਾਗਦਾ ਹੈ, ਜਦੋਂ ਤੱਕ ਬੱਚਾ ਰੋਂਦਾ ਨਹੀਂ ਮਾਂ ਦੁੱਧ ਨਹੀਂ ਦਿੰਦੀ, ਤੇ ਪੋਲੀਟੀਕਲ ਪਾਰਟੀਆਂ ਨੇ ਜਿਹੜੇ ਇਹ ਗੱਲ ਆਮ ਆਦਮੀ ਪਾਰਟੀ ਦੇ ਜਾਂ ਕਾਂਗਰਸ ਦੇ ਜਾਂ ਅਕਾਲੀਆਂ ਦੇ, ਲੇਕਿਨ bjp ਦਾ ਇੱਕ ਆਪਣਾ ਸ਼ਡਿਊਲ ਪ੍ਰੋਗਰਾਮ ਹੈ, ਉਹ ਸ਼ਡਿਊਲ ਪ੍ਰੋਗਰਾਮ ਦੇ ਤਹਿਤ ਉਹ ਕੰਮ ਕਰਦੀ ਹੈ। ਜਦੋਂ ਕੋਈ ਵੀ ਮੁੱਦੇ ਸਾਡੇ ਧਿਆਨ ਵਿੱਚ ਆਉਂਦੇ ਨੇ, ਅਸੀਂ ਉਹਨੂੰ ਵਧੀਆ ਢੰਗ ਨਾਲ ਪਲੇਟਫਾਰਮ ਤੋਂ ਉਠਾ ਕੇ ਉਹਨਾਂ ਲੋਕਾਂ ਦੇ ਹਿੱਤ ਵਿੱਚ ਗੱਲ ਕਰਦੇ ਹਾਂ ਔਰ ਲੋਕਾਂ ਲਈ ਉਹਦਾ ਫਾਇਦਾ ਕਰਦੇ ਹਾਂ।
ਸਰ ਜੀ, ਜਿਵੇਂ ਤੁਹਾਡੀ ਕਈ ਯੋਜਨਾ ਹੁੰਦੀਆਂ ਨੇ, ਸਰਕਾਰੀ ਯੋਜਨਾ, ਤੇ ਆਮ ਬੰਦੇ ਤੱਕ ਉਹ ਪਹੁੰਚਦੀ ਨਹੀਂ, ਯਾਨੀ ਕਿ ਬੈਂਕ ਵਾਲੇ ਉਹਨਾਂ ਨੂੰ ਇਸ ਤਰ੍ਹਾਂ ਦਾ ਬਣਾ ਦਿੰਦੇ ਨੇ ਕਿ ਉਹਦੀ ਪਹੁੰਚ ਤੋਂ ਬਾਹਰ ਹੋ ਜਾਂਦੀ ਹੈ ਉਹ ਯੋਜਨਾ।
ਦੇਖੋ, ਅਗਰ ਸਰਕਾਰ ਦੇ ਕਿਸੇ ਕੰਮ ਦੀ ਕਾਰਜਸ਼ੈਲੀ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਹੈ ਜਾਂ ਐਡਮਿਨਿਸਟ੍ਰੇਟਿਵ ਲੈਵਲ ਤੇ ਪ੍ਰਸ਼ਨ ਚਿੰਨ੍ਹ ਅਗਰ ਸਾਡੇ ਧਿਆਨ ਵਿੱਚ ਆਏਗਾ, ਤੁਹਾਡੇ ਇੱਥੇ ਜ਼ਿਲ੍ਹਾ ਦੇ ਪ੍ਰਧਾਨ ਜੀ ਨੇ, ਹੋਰ ਸਾਡੇ ਆਗੂ ਨੇ, ਉਹਨਾਂ ਨੂੰ ਦੱਸੋ ਤਾਂ ਉਹ ਜਿੱਥੇ ਕਿਤੇ ਦਿੱਕਤ ਹੈ ਅਸੀਂ ਉਸ ਨੂੰ ਹੱਲ ਕਰਾਵਾਂਗੇ।
ਪੰਜਾਬ ਸਰਕਾਰ ਇਹ ਵੀ ਕਹਿ ਰਹੀ ਹੈ, ਹਜੇ ਤੱਕ ਫਲੱਡ ਜਿਹੜੇ ਆਏ ਸੀਗੇ ਪੰਜਾਬ 'ਚ, ਉਹਨਾਂ ਦਾ ਪੈਸਾ ਹਜੇ ਤੱਕ ਸੈਂਟਰ ਗਵਰਨਮੈਂਟ ਵੱਲੋਂ ਨਹੀਂ ਦਿੱਤਾ ਗਿਆ।
ਸੈਂਟਰ ਗਵਰਨਮੈਂਟ ਨੇ ਪਹਿਲਾਂ ਪੈਸਾ ਦਿੱਤਾ ਹੈ, ਔਨ ਰਿਕਾਰਡ ਪੈਸਾ ਆਇਆ ਵਾ, ਲੇਕਿਨ ਉਹਨਾਂ ਨੂੰ ਕਿਹੜੀ ਤਰ੍ਹਾਂ ਦੀ ਭਾਸ਼ਾ ਹੈ ਉਹ ਮੇਰੇ ਨਾਲੋਂ ਵੱਧ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਦੀ ਜਾਣਦੇ ਹੋ ਤੇ 4 ਸਾਲਾਂ ਦੇ ਵਿੱਚ ਜੋ ਕੁਛ ਕੀਤਾ ਉਹ ਤੁਹਾਡੇ ਸਾਹਮਣੇ ਹੈ। ਉਹਦੇ ਲਈ ਤਾਂ ਕਹਿਣ ਦੀ ਕਿਸੇ ਨੂੰ ਲੋੜ ਨਹੀਂ ਹੈ।
ਓਕੇ ਜੀ।